ਜੋ ਦੇਹੀ ਨਾਲ ਜੁੜਦਾ, ਸਭ ਝੂਠ ਨਾਲ ਜੁੜਦੇ ਨੇ। ਪਿੱਛੇ ਵਾਲੇ ਜਿਹੜੇ ਭਗਤ ਨੇ, ਪਿੱਛੇ ਵਾਲੇ ਜਿਹੜੇ ਗੁਰੂ ਨੇ, ਉਹਨਾਂ ਦਾ ਨਾਨਕ ਸਰੀਰ ਨਹੀਂ ਹੈ। ਉਹਨਾਂ ਨੇ ਨਾਨਕ ਦੀ ਕੌਲੀ ਵੀ ਨਹੀਂ ਚੁੱਕੀ ਉੱਥੋਂ। ਕਿਤੇ ਕਿਹਾ ਹੋਇਆ ਵੀ ਨਾਨਕ ਦੀ ਮੈਨੂੰ ਕੌਲੀ ਦੇ ਦੋ ਨਿਸ਼ਾਨੀ, ਕਿਸੇ ਗੁਰੂ ਨੇ ਕਿਹਾ ਬਾਅਦ ਚ? ਗੁਰੂ ਅੰਗਦ ਨੇ ਮੰਗੀ ਹੈ? ਸਾਨੂੰ ਜੇ ਅੱਜ ਕੋਈ ਚੀਜ਼ ਤੇ ਅੱਜ ਅਸੀਂ ਚੱਕੀ ਫਿਰਦੇ ਹਾਂ ਬਾਜ਼ਾਰ, ਕਿ ਅਸੀਂ ਝੂਠ ਨਾਲ ਜੁੜ ਗਏ, ਸੱਚ ਛੱਡਤਾ। ਉਹਨਾਂ ਦਾ ਨਾਨਕ ਜੋਤ ਹੈ। ਉਹਨਾਂ ਨੇ ਨਾਨਕ ਦੀ ਜੋਤ ਦੇ ਦਰਸ਼ਨ ਕੀਤੇ ਨੇ, ਜਾਤ ਦੇ ਨਹੀਂ ਕੀਤੇ। ਜਾਤ ਤਾਂ ਦੇਖੀ ਹੋਈ ਨਹੀਂ। ਜਾਣੋ ਜੋਤ, ਉਹਨਾਂ ਨੇ ਜੋਤ ਜਾਣੀ ਹੈ। ਜਾਣੋ ਜੋਤ ਨਾ ਪੁੱਛੋ ਜਾਤੀ। ਸਰੀਰ ਦਾ ਤਾਂ ਮਤਲਬ ਹੀ ਨਹੀਂ ਉਹਨਾਂ ਨੂੰ ਸੀਗਾ ਨਾਨਕ ਦਾ। ਉਹਨਾਂ ਸਰੀਰ ਦਾ ਕੀ ਲੈਣਾ? ਸਰੀਰ ਨਾਸਵੰਤ ਚੀਜ਼ ਹੈ, ਅੱਜ ਹੈ ਕੱਲ ਨੂੰ ਨਹੀਂ ਰਹਿਣਾ। ਸਰੀਰ ਦਾ ਕੀ ਹੁੰਦਾ? ਸਿਲ ਪੂਜਸ ਬਗਲ ਸਮਾਨ।
ਬਗਲ ਸਮਾਨ। ਮੁਖ ਝੂਠ ਵਿਭੂਖਨ ਸਾਰੰਗ।
ਮੁਖ ਦੇ ਵਿੱਚ ਤਾਂ ਝੂਠ ਹੈ। ਦੇਖੋ, ਮੂੰਹੋਂ ਝੂਠ ਬੋਲਦਾ ਵੀ ਇਹਦੇ ਵਿੱਚੋਂ ਦੇਵਤਾ ਦਰਸ਼ਨ ਦਊਗਾ, ਦੇ ਦਊਗਾ। ਉਹ ਪੱਥਰ ਚੋਂ ਦੇਵਤਾ ਦਰਸ਼ਨ ਦੇ ਦਊਗਾ। ਕਹਾਣੀਆਂ ਬਣਾਈਆਂ ਹੋਈਆਂ ਨੇ, ਸਾਖੀਆਂ ਬਣਾਈਆਂ ਹੋਈਆਂ, ਸਾਖੀਆਂ ਭਗਤਾਂ ਨਾਲ ਜੋੜਤੀਆਂ, ਧੰਨੇ ਨਾਲ ਜੋੜਤੀ ਸਾਖੀ ਬਣਾ ਕੇ। ਉਹ ਕੀ ਕਹਿੰਦੇ ਨੇ ਨਾ, ਸਾਖੀ ਕੀ ਜੋੜੀ? ਉਹ ਤਾਂ ਝੂਠ ਬੋਲਦਾ। ਲੇਕਿਨ ਜਿਹੜੇ ਵਿਭੂਖਣ ਪਾਏ ਹੋਏ ਨੇ, ਭੂਸ਼ਣ ਗਹਿਣੇ, ਉਹ ਅਸਲੀ ਨੇ। ਸੋਨਾ ਨਹੀਂ ਨਕਲੀ ਲੈਂਦਾ, ਸੋਨਾ ਨਕਲੀ ਨਹੀਂ, ਚੜਾਵਾ ਨਕਲੀ ਨਹੀਂ ਲੈਂਦਾ, ਉਹ ਅਸਲੀ ਕਹਿੰਦਾ ਗਹਿਣੇ ਪਾਓ ਇਹਦੇ। ਉਹ ਤਾਂ ਮਾਲਕ ਆਪ ਹੀ ਹੈ ਨਾ। ਹੀਰੇ ਨਹੀਂ ਨਕਲੀ ਕਹਿੰਦਾ ਦੋ, ਹੀਰੇ ਅਸਲੀ ਦੋ, ਜੇ ਹਾਰ ਬਣਾ ਕੇ ਦੋ ਵਿਸ਼ਨੂੰ ਦੇ ਪਾਉਣ ਨੂੰ, ਮੂਰਤੀ ਦੇ ਪਾਉਣ ਨੂੰ, ਉਹ ਤਾਂ ਅਸਲੀ ਚਾਹੀਦਾ, ਸੋਨਾ ਵੀ ਅਸਲੀ ਚਾਹੀਦਾ। ਪਰ ਆਪ ਸੱਚ ਨਹੀਂ, ਉਹ ਤਾਂ ਸੱਚੇ ਚਾਹੀਦੇ ਨੇ, ਵਿਭੂਖਣ ਸਾਰ ਰੂਪ ਚਾਹੀਦੇ ਨੇ। ਆਪ ਝੂਠ ਬੋਲਦਾ, ਉਪਦੇਸ਼ ਝੂਠ ਦਾ ਚਾਹੁੰਦਾ, ਉਹਦਾ ਮੁੱਲ ਕੀ ਲੈਂਦਾ? ਨੋਟ ਜਾਲੀ ਨਹੀਂ ਲੈਂਦਾ, ਉਪਦੇਸ਼ ਜਾਲੀ ਦਿੰਦਾ। ਸੌਦਾ ਜਾਲੀ ਵੇਚਦਾ, ਨੋਟ ਖਰੇ ਲੈਂਦਾ। ਚੜਾਵਾ ਖਰਾ ਲੈਂਦਾ ਤੇ ਉਪਦੇਸ਼ ਜਾਲੀ ਦਿੰਦਾ। ਜਾਲੀ ਸੌਦਾ ਵੇਚਦਾ ਖਰੇ ਧਨ ਬਦਲੇ। ਇਹ ਕਰ ਰਿਹਾ। ਵਿਭੂਖਣ ਤਾਂ ਸਾਰੇ ਨੇ, ਸੱਚੇ ਨੇ, ਉਹ ਤਾਂ ਸਹੀ ਸੋਨਾ, ਉਹ ਚ ਨਹੀਂ ਫਰਕ ਹੈਗਾ। ਜੇ ਹੀਰੇ ਜੜੇ ਨੇ ਉਹ ਵੀ ਸੱਚੇ ਨੇ, ਸੁੱਚੇ ਨੇ। ਜੇ ਕੋਈ ਨਕਲੀ ਲਿਆਵੇ, ਕਹਿੰਦਾ ਦੇਵਤੇ ਨੂੰ ਨਕਲੀ ਦੇਣੇ ਨੇ, ਤੈਂ ਨਰਕਾਂ ਜਾਣਾ। ਉਹ ਡਰ ਦਿੰਦਾ ਉਹਨੂੰ। ਆਪ ਜਿਹੜਾ ਝੂਠ ਬੋਲਦਾ ਤਾਂ ਡਰ ਕੋਈ ਨਹੀਂ।
ਹਾਂਜੀ।
ਤ੍ਰੈ ਪਾਲ ਤੇ ਹਾਲ ਵਿਚਾਰੰ।
ਕਰਨਾ ਕੀ ਚਾਹੀਦਾ ਸੀ? ਉਹ ਤਿੰਨ ਤਾਂ ਲਾਈਆਂ ਹੋਈਆਂ ਨੇ ਨਾ ਮੱਥੇ ਦੇ ਉੱਤੇ ਲਕੀਰਾਂ, ਉਹ ਕਾਹਦਾ ਪ੍ਰਤੀਕ ਨੇ? ਤੇਰਾ ਪਾਲ ਤਿੰਨ ਤਿੰਨ ਪਾਲੀਆਂ ਜਿਹੜੀਆਂ ਨੇ ਲਾਈਆਂ, ਕੀ ਹੈ? ਤਿੰਨ ਪਾਲੀਆਂ ਦਾ ਮਤਲਬ ਹੈ ਤਿੰਨੇ ਲੋਕ ਦਾ ਗਿਆਨ। ਤਿੰਨੇ ਲੋਕ ਦਾ ਗਿਆਨ ਹੈ ਗੁਰਬਾਣੀ। ਤਿੰਨੇ ਲੋਕ ਦੇ ਗਿਆਨ ਦੀ ਵਿਚਾਰ ਕਰਨਾ ਬੈਠ ਕੇ, ਤੀਨ ਭਵਨ ਇੱਕ ਜੋਤੀ ਦੀ ਵਿਚਾਰ ਕਰਨਾ ਬੈਠ ਕੇ, ਕੰਮ ਤਾਂ ਇਹ ਕਰਨਾ ਸੀ। ਕਰ ਕੀ ਰਿਹਾ ਬਗਲ ਸਮਾਧ? ਕਰਨਾ ਕੀ ਸੀ, ਕਰ ਕੀ ਰਿਹਾ? ਕੀ ਕਰਨਾ ਚਾਹੀਦਾ ਸੀ, ਕੀ ਕਰ ਰਿਹਾ?
ਤ੍ਰੈ ਪਾਲ ਤੇ ਹਾਲ ਵਿਚਾਰੰ।
ਤੇ ਹਾਲ ਵਿਚਾਰਨ, ਤਿੰਨਾਂ ਲੋਕਾਂ ਦਾ ਹਾਲ, ਤਿੰਨੇ ਭਵਨਾਂ ਦੇ ਵਿੱਚ ਰਹਿੰਦੀ ਹੈ ਨਾ ਆਤਮਾ। ਮਰ ਕੇ ਬਾਅਦ ਦੇ ਵਿੱਚ ਆਤਮਾ ਇਹਦੇ ਨਾਲ ਕੀ ਬਣੂਗਾ ਤੇ ਗਰਭ ਦੇ ਵਿੱਚ ਇਹਦੀ ਕੀ ਪੋਜੀਸ਼ਨ ਹੁੰਦੀ ਹੈ ਤੇ ਹੁਣ ਕੀ ਪੋਜੀਸ਼ਨ। ਇਹ ਤਿੰਨੇ ਘਰ ਨੇ, ਤਿੰਨੇ ਭਵਨ। ਕਹਿੰਦੇ ਤੀਨ ਭਵਨ ਇੱਕ ਜੋਤੀ, ਗੁਰਮੁਖੀ ਵਸਤ ਪ੍ਰਾਪਤ ਹੋਵੇ ਚੁਣ ਲੈ ਮਾਣਕ ਮੋਤੀ। ਸਮਝੇ ਸੂਝੇ ਪੜ ਪੜ ਬੂਝੇ ਅੰਤਰ ਨਿਰੰਤਰ ਸਾਚਾ, ਅੰਤਰ ਨਿਰੰਤਰ ਸਾਚਾ। ਆਖਰ ਸੱਚ ਨਾਲ ਜੁੜਨਾ, ਸਤ ਸਰੂਪ ਬਣ। ਬਿਨ ਸਾਚੇ ਜਗ ਗੁਰਮੁਖੀ ਵਸਤ ਪ੍ਰਾਪਤ ਹੋਵੇ ਬਿਨ ਸਾਚੇ ਜਗ। ਸੱਚ ਦੇ ਬਿਨਾਂ ਤਾਂ ਸਭ ਝੂਠ ਹੈ। ਬਾਕੀ ਫਿਰ ਚੜਾਵਾ ਵਗੈਰਾ ਦਾ ਝੂਠ ਹੈ, ਪੱਥਰ ਮੂਰਤੀ ਦਾ ਸਭ ਝੂਠ ਹੈ। ਤੂੰ ਝੂਠ ਨਾਲ ਜੋੜ ਰਿਹਾ, ਝੂਠ ਨਾਲ ਜੋੜਦੇ ਨੇ। ਸੱਚ ਕੀ ਹੈ? ਸੱਚ ਜੋਤ ਹੈ ਸਭ ਸੰਸਾਰ। ਜੋ ਬੋਲਦਾ ਸਰੀਰ ਦੇ ਵਿੱਚੋਂ ਸਤ ਸਰੂਪ ਹੈ, ਉਹਦੀ ਨਹੀਂ ਫੋਟੋ ਬਣਦੀ, ਉਹਦੀ ਬਣਾ ਕੇ ਦਿਖਾਓ ਫੋਟੋ। ਜੇ ਗੁਰੂ ਨਾਨਕ ਦੀ ਫੋਟੋ ਬਣਾਉਣੀ ਹੈ, ਜਿਹੜਾ ਬੋਲਦਾ ਨਾਨਕ ਸੀ ਉਹਦੀ ਫੋਟੋ ਬਣਾਓ। ਸਰੀਰ ਦੀ ਫੋਟੋ ਬਣਾ ਲਈ ਤੁਸੀਂ ਤਾਂ, ਉਹ ਸਰੀਰ ਤਾਂ ਨਾਸਵੰਤ ਸੀਗਾ, ਉਹਦੀ ਫੋਟੋ ਬਣਾਉਣ ਨੂੰ ਤੁਹਾਨੂੰ ਕਿਹਨੇ ਕਿਹਾ ਸੀ? ਗੁਰਬਾਣੀ ਗੱਲ ਕਹਿੰਦੀ ਹੈ ਸਰੀਰ ਝੂਠ ਹੈ, ਜੋ ਦੀਂਹਦਾ ਅੱਖਾਂ ਨੂੰ ਝੂਠ ਹੈ, ਤਾਂ ਜੋ ਅੱਖਾਂ ਨੂੰ ਦੀਂਹਦਾ ਸਭ ਝੂਠ ਹੈ। ਕੂੜ ਰਾਜਾ ਕੂੜ ਪਰਜਾ, ਪਰਜਾ ਕੀ ਹੈ? ਪਰਜਾ ਸਰੀਰ ਦੇ ਸਾਰੇ, ਕੂੜ ਸਭ ਸੰਸਾਰ। ਜੋ ਦੇਹੀ ਨਾਲ ਜੁੜਦਾ ਸਭ ਝੂਠ ਨਾਲ ਜੁੜਦੇ ਨੇ। ਪਿੱਛੇ ਵਾਲੇ ਜਿਹੜੇ ਭਗਤ ਨੇ, ਪਿੱਛੇ ਵਾਲੇ ਜਿਹੜੇ ਗੁਰੂ ਨੇ, ਉਹਨਾਂ ਦਾ ਨਾਨਕ ਸਰੀਰ ਨਹੀਂ ਹੈ।
ਉਹਨਾਂ ਨੇ ਨਾਨਕ ਦੀ ਕੌਲੀ ਵੀ ਨਹੀਂ ਚੱਕੀ ਉੱਥੋਂ। ਕਿਤੇ ਕਿਹਾ ਹੋਇਆ ਵੀ ਨਾਨਕ ਦੀ ਮੈਨੂੰ ਕੌਲੀ ਦੇ ਦੋ ਨਿਸ਼ਾਨੀ, ਕਿਸੇ ਗੁਰੂ ਨੇ ਕਿਹਾ ਬਾਅਦ ਚ? ਗੁਰੂ ਅੰਗਦ ਨੇ ਮੰਗੀ ਹੈ? ਸਾਨੂੰ ਜੇ ਅੱਜ ਕੋਈ ਚੀਜ਼ ਦਿਆ ਜੋ ਅਸੀਂ ਚੱਕੀ ਫਿਰਦੇ ਹਾਂ ਬਾਜ਼ਾਰ, ਕਿ ਅਸੀਂ ਝੂਠ ਨਾਲ ਜੁੜ ਗਏ, ਸੱਚ ਛੱਡਤਾ। ਉਹਨਾਂ ਦਾ ਨਾਨਕ ਜੋਤ ਹੈ। ਉਹਨਾਂ ਨੇ ਨਾਨਕ ਦੀ ਜੋਤ ਦੇ ਦਰਸ਼ਨ ਕੀਤੇ ਨੇ, ਜਾਤ ਦੇ ਨਹੀਂ ਕੀਤੇ। ਜਾਤ ਤਾਂ ਦੇਖੀ ਹੋਈ ਨਹੀਂ। ਜਾਣੋ ਜੋਤ, ਉਹਨਾਂ ਨੇ ਜੋਤ ਜਾਣੀ ਹੈ। ਜਾਣੋ ਜੋਤ ਨਾ ਪੁੱਛੋ ਜਾਤੀ। ਸਰੀਰ ਦਾ ਤਾਂ ਮਤਲਬ ਹੀ ਨਹੀਂ ਉਹਨਾਂ ਨੂੰ ਸੀਗਾ ਨਾਨਕ ਦਾ। ਉਹਨਾਂ ਸਰੀਰ ਤੇ ਕੀ ਲੈਣਾ? ਸਰੀਰ ਨਾਸਵੰਤ ਚੀਜ਼ ਹੈ, ਅੱਜ ਹੈ ਕੱਲ ਨੂੰ ਨਹੀਂ ਰਹਿਣਾ। ਸਰੀਰ ਦਾ ਕੀ ਹੁੰਦਾ? ਅਸੀਂ ਕਿਸੇ ਗੁਰੂ ਗ੍ਰੰਥ ਸਾਹਿਬ ਦੀ ਬੀੜ ਨਾਲ ਜੁੜ ਜਾਂਗੇ, ਬੀੜ ਨੇ ਤਾਂ ਪੁਰਾਣੀ ਹੋ ਜਾਣਾ, ਨਵੀਂ ਲੈ ਆਉਂਦੇ ਹਾਂ। ਬੀੜਾਂ ਬਿਰਧ ਹੋ ਜਾਂਦੀਆਂ, ਨਵੀਆਂ ਲੈ ਆਉਂਦੇ ਹਾਂ। ਬੀੜਾਂ ਬਿਰਧ ਹੁੰਦੀਆਂ ਨੇ ਨਾ, ਸੰਸਕਾਰ ਨਹੀਂ ਕਰਦੇ, ਨਵੀਂ ਲੈ ਆਉਂਦੇ ਹਾਂ। ਤੇ ਉਹਨਾਂ ਨੂੰ ਵੀ ਰੱਖੋ ਰਿਕਾਰਡ ਬਣਾ ਬਣਾ ਕੇ, ਇਹ ਫਲਾਣੇ ਵੇਲੇ ਦੀ। ਉਹ ਅੱਖਰ ਉਹੀ ਨੇ, ਗਿਆਨ ਉਹੀ ਹੈ, ਬਦਲਦੀ ਰਹਿੰਦੀ ਹੈ ਚੀਜ਼। ਇਹਦਾ ਕੀ ਹੈ? ਮਾਇਆ। ਪਰ ਇਹ ਉਹਦੇ ਨਾਲ ਵੀ ਜੁੜੇ ਹੋਏ ਨੇ ਕਿ ਫਲਾਣੇ ਵੇਲੇ ਦੀ ਹੈ। ਆਦਮੀ ਜਿਹੜਾ ਹੈਗਾ ਬਹੁਤ ਹੀ ਪਾਗਲ ਹੈ, ਅੱਖਾਂ ਤੇ ਵਿਸ਼ਵਾਸ ਕਰਦਾ ਹੈ, ਜੋ ਦੇਖਦਾ ਉਹਨੂੰ ਸੱਚ ਮੰਨਦਾ। ਜਿਹਨੇ ਸੱਚ ਮੰਨਿਆ ਅੱਖਾਂ ਨਾਲ ਦੇਖੀ ਚੀਜ਼ ਨੂੰ, ਉਹ ਵੱਡਾ ਮੂਰਖ ਹੈ, ਵੱਡਾ, ਉਹ ਮਨਮੁਖ। ਇਹੀ ਤਾਂ ਕਹਿ ਰਹੀ ਹੈ ਮਨ, ਸੋਇਆ ਹੈ ਤੂੰ ਜਾਗ ਇਆਣਾ, ਤੈ ਜੀਵਨ ਜੱਗ ਸੱਚ ਕਰ ਜਾ।
ਸੱਚ ਕਰ
ਤੈਂ ਤਾਂ ਸੱਚ ਮੰਨ ਲਿਆ ਜੋ ਦੇਖਦਾ, ਜੇ ਸੱਚ ਮੰਨ ਲਿਆ ਤੂੰ ਸਿੱਖ ਹੈ ਨਹੀਂ। ਸਿੱਖ ਉਹ ਹੈ ਜਿਹੜਾ ਦੇਖਦੀ ਚੀਜ਼ ਨੂੰ ਝੂਠ ਮੰਨਦਾ, ਜੋ ਅੱਖਾਂ ਨੂੰ ਦੀਂਹਦੀ ਉਹ ਝੂਠ ਹੈ। ਸੱਚ ਤਾਂ ਸਾਨੂੰ ਦੀਂਹਦਾ ਹੀ ਨਹੀਂ ਔਰ ਨਾ ਦੇਖਣਾ। ਸੱਚ ਬੁੱਧੀ ਦਾ ਵਿਸ਼ਾ ਹੈ, ਬੁੱਧੀ ਨੂੰ ਸਮਝ ਆਉਣੀ ਹੈ ਸੱਚ ਕੀ ਹੈ, ਦੇਖਣਾ ਫਿਰ ਵੀ ਨਹੀਂ। ਤੀਸਰੀ ਅੱਖ ਹੈ ਬੁੱਧੀ, ਅਕਲ। ਇਹ ਤੀਸਰੀ ਅੱਖ ਖੁੱਲੂਗੀ, ਬੁੱਧੀ ਖੁੱਲੂਗੀ, ਫਿਰ ਇਹਨੂੰ ਸਮਝ ਆਊਗੀ ਸੱਚ ਹੁੰਦਾ ਕੀ ਹੈ। ਸਮਝ ਆਉਣ ਦਾ ਵਿਸ਼ਾ ਸੱਚ, ਹੋਰ ਸੱਚ ਦੀਂਹਦਾ ਨਹੀਂ ਹੁੰਦਾ। ਜੋ ਸਮਝਣ ਵਾਲਾ ਉਹ ਆਪ ਸੱਚ ਸਰੂਪ ਹੈ, ਬੁੱਧੀ ਉਹ ਸੱਚ ਸਰੂਪ ਹੈ। ਜੇ ਦਰਸ਼ਨ ਕਰਨਾ ਹੈ ਕਿਸੇ ਦਾ ਤਾਂ ਆਪਣਾ ਆਤਮ ਦਰਸ਼ਨ ਕਰਨਾ, ਤੂੰ ਹੀ ਸਤ ਸਰੂਪ ਹੈ, ਤੂੰ ਨਾ ਜੰਮਦਾ ਨਾ ਮਰਦਾ, ਤੇਰਾ ਆਉਣਾ ਜਾਣਾ ਹੈ, ਜੰਮਣਾ ਮਰਨਾ ਨਹੀਂ ਹੈ। ਜੋਤ ਦਾ ਆਉਣਾ ਜਾਣਾ, ਸਰੀਰ ਦਾ ਜੰਮਣਾ ਮਰਨਾ। ਸਰੀਰ ਜੰਮਦਾ ਮਰਦਾ, ਜੋਤ ਇੱਕ ਸਰੀਰ ਚ ਆਉਂਦੀ ਹੈ, ਛੱਡ ਕੇ ਚਲੀ ਜਾਂਦੀ ਹੈ, ਦੂਏ ਚ ਆ ਜਾਂਦੀ ਹੈ ਛੱਡ ਕੇ। ਆਉਣਾ ਜਾਣਾ ਵੀ ਕਦੇ ਨਹੀਂ ਹੈ। ਜੇ ਗਾਹਾਂ ਦੇਖੀਏ ਦੋ ਆਵਣ ਜਾਣ ਜਿਹਨੂੰ ਅਸੀਂ ਕਹਿੰਦੇ ਆ ਨਾ, ਉਹ ਵੀ ਆਵਣ ਜਾਣ ਨਹੀਂ ਹੈ। ਆਉਣਾ ਜਾਣਾ ਕਿੱਥੇ?
ਸੁਖਮਨੀ ਸਾਹਿਬ ਜੇ ਵੀ ਗੱਲ ਕਲੀਅਰ ਕਰਤੀ ਗਾਂਹ ਜਾ ਕੇ, ਆਵਣ ਜਾਵਣ ਕੀ ਹੈ? ਦ੍ਰਿਸ਼ਟ ਅਨਦ੍ਰਿਸ਼ਟ। ਉਹ ਸਾਨੂੰ ਦ੍ਰਿਸ਼ਟੀ ਹੈ, ਸਰੀਰ ਦੀਂਹਦਾ ਵੀ ਹੈ, ਜਿਉਂਦਾ ਬੰਦਾ, ਜੋਤ ਸਬੂਤ ਹੈ। ਜਦੋਂ ਚ ਰਹੀ ਨਹੀਂ, ਸਾਨੂੰ ਨਹੀਂ ਪਤਾ ਕਿੱਥੇ ਗਈ, ਅਸੀਂ ਉਹਨੂੰ ਜਾਣਾ ਕਹਿ ਦਿੰਦੇ। ਉਹ ਕੀ ਕਹੀਏ ਅਸੀਂ, ਕੀ ਲਫ਼ਜ਼ ਵਰਤੀਏ ਇਹਦੇ ਵਾਸਤੇ? ਅਨਦ੍ਰਿਸ਼ਟ ਹੋ ਗਈ ਜਿਹੜੀ, ਅਸੀਂ ਉਹਨੂੰ ਸਮਝ ਲੈਂਦੇ ਗਈ। ਜਿਹਨੇ ਜਨਮ ਲੈ ਲਿਆ ਜੋਤ ਨੇ, ਅਸੀਂ ਕਹਿੰਦੇ ਆ ਗਈ। ਇਹ ਸਾਡੀ ਬੋਲੀ ਹੈ ਸਮਝਣ ਸਮਝਾਉਣ ਵਾਸਤੇ। ਵੈਸੇ ਸਾਨੂੰ ਅਸਲ ਕੀ ਹੈ? ਦ੍ਰਿਸ਼ਟ ਅਨਦ੍ਰਿਸ਼ਟ। ਦ੍ਰਿਸ਼ਟ ਅਨਦ੍ਰਿਸ਼ਟ ਹੈ। ਆਦਮੀ ਮਰ ਗਿਆ, ਥੋੜਾ ਚਿਰ ਬਾਅਦ ਜਿਉਂਦਾ ਹੋ ਗਿਆ, ਨਹੀਂ ਨਹੀਂ ਹੈ ਜਿਉਂਦਾ ਜਿਉਂਦਾ, ਫਿਰ ਮੁੜ ਆਈ ਆਤਮਾ। ਕੋਈ ਐਂ ਕਹਿ ਦਿੰਦਾ, ਕੋਈ ਸਿਆਣਾ ਕਹਿੰਦਾ ਨਹੀਂ ਵਿੱਚੇ ਸੀਗੀ ਆਤਮਾ ਤਾਂ, ਉਹ ਹਾਰਟ ਚੱਲਦਾ ਹੋਊਗਾ, ਹੁਣ ਠੀਕ ਚੱਲ ਪਿਆ, ਪਹਿਲਾਂ ਥੋੜਾ ਚੱਲਦਾ। ਆਪਣੀ ਜਿਵੇਂ ਜਿਵੇਂ ਕਿਸੇ ਦਾ ਗਿਆਨ। ਆਵਣ ਜਾਵਣ ਨਹੀਂ ਹੈ, ਫਿਰ ਵੀ ਦ੍ਰਿਸ਼ਟ ਅਨਦ੍ਰਿਸ਼ਟ। ਆਵਣ ਜਾਵਣ ਦ੍ਰਿਸ਼ਟ ਅਨਦ੍ਰਿਸ਼ਟ, ਆਗਿਆਕਾਰੀ ਧਾਰੀ ਸਭ ਸ੍ਰਿਸ਼ਟ। ਅਸੀਂ ਜਿਹਨੂੰ ਆਉਣ ਜਾਣ ਕਹਿੰਦੇ, ਆਉਣ ਜਾਣ ਵੀ ਨਹੀਂ ਹੈ। ਜੰਮਣ ਮਰਨ ਤਾਂ ਕੱਢਤਾ, ਨਾ ਕਿ ਜਨਮੈ ਨਾ ਕਿਛ ਮਰੈ, ਆਪਣ ਚਲਤ ਆਪ ਹੀ ਕਰੈ। ਆਵਣ ਜਾਵਣ ਦ੍ਰਿਸ਼ਟ ਅਨਦ੍ਰਿਸ਼ਟ, ਆਗਿਆਕਾਰੀ ਧਾਰੀ ਸਭ। ਭਾਈ ਦ੍ਰਿਸ਼ਟ ਅਨਦ੍ਰਿਸ਼ਟ ਅਸਲ ਗੱਲ ਤਾਂ ਇਹ ਹੈ, ਸਾਨੂੰ ਨਹੀਂ ਪਤਾ ਕਿੱਥੇ ਗਈ, ਸਾਨੂੰ ਨਹੀਂ ਪਤਾ ਕਿੱਥੋਂ ਆ ਗਈ ਆਤਮਾ, ਕਿੱਥੋਂ ਆ ਗਈ ਇਹ ਵੀ ਪਤਾ ਨਹੀਂ ਸਾਨੂੰ, ਗਈ ਕਿੱਥੇ ਇਹ ਵੀ ਸਾਨੂੰ ਪਤਾ ਨਹੀਂ। ਪਰ ਦ੍ਰਿਸ਼ਟ ਅਨਦ੍ਰਿਸ਼ਟ ਜ਼ਰੂਰ ਹੈ। ਜਾਂ ਸਾਡੇ ਕੋਲ ਸਬੂਤ ਹੈ, ਜਿਉਂਦਾ ਆਤਮਾ ਦਾ ਸਬੂਤ ਹੈ ਵੀ ਹੈਗੀ ਹੈ, ਦੀਂਹਦੀ ਜਦ ਨਹੀਂ ਹੈ, ਸਬੂਤ ਹੈ, ਸਰੀਰ 'ਚ ਬੋਲਦੀ ਹੈ, ਹਿਲਦਾ ਚੱਲਦਾ ਸਬੂਤ ਹੈ ਵੀ ਜਿਉਂਦਾ। ਸਬੂਤ ਇਹ ਨਹੀਂ ਤਾਂ ਕੁਝ ਨਹੀਂ ਹੈ। ਫਿਰ ਵੀ ਅਨਦ੍ਰਿਸ਼ਟ ਜਾਂ ਨਹੀਂ ਹੈ, ਸਬੂਤ ਨਹੀਂ ਹੈ ਸਰੀਰ 'ਚ, ਫਿਰ ਅਸੀਂ ਕਹਿੰਦੇ ਵੀ ਅਨਦ੍ਰਿਸ਼ਟ ਹੋ ਗਈ। ਇਹ ਦ੍ਰਿਸ਼ਟ ਅਨਦ੍ਰਿਸ਼ਟ ਪ੍ਰਗਟ ਹੈ ਉਹ ਜਾਂ ਪ੍ਰਗਟ ਨਹੀਂ ਹੈ। ਹਾਂਜੀ।
ਤ੍ਰੈ ਪਾਲ ਤੇ ਹਾਲ ਵਿਚਾਰੰ।
ਵਿਚਾਰ ਉਹੀ ਹੈ ਜੋ ਗੁਰਮਤਿ ਦਾ ਹੈ। ਕਬੀਰ ਵੀ ਤਿੰਨ ਲੋਕ ਦੀ ਗੱਲ ਕਹਿ ਰਿਹਾ ਹੈ, ਗੁਰਬਾਣੀ 'ਚ ਤਿੰਨ ਲੋਕ ਦੀ ਗੱਲ ਹੈ, ਤਿੰਨ ਲੋਕ ਦਾ ਗਿਆਨ ਹੈ ਗੁਰਬਾਣੀ ਦੇ ਵਿੱਚ, ਤਿੰਨ ਲੋਕ ਦੀ ਵਿਚਾਰ ਹੈ ਗੁਰਬਾਣੀ 'ਚ। ਜਦ ਕਬੀਰ ਕਹਿੰਦਾ 52 ਅੱਛਰ ਲੋਕ ਤ੍ਰੈ, ਮੇਰੇ ਸਾਹਮਣੇ ਤਿੰਨ ਲੋਕ ਦਾ ਗਿਆਨ ਹੈ ਜੋ ਮੈਂ ਦੱਸਣਾ ਸੰਸਾਰ ਨੂੰ। 52 ਅੱਖਰ ਨੇ ਮੇਰੇ ਕੋਲ ਭਾਸ਼ਾ ਦੇ ਉਸ ਵੇਲੇ, ਜਿਹੜੀ ਸਾਡੀ ਭਾਸ਼ਾ ਸੀ ਨਾ ਹਿੰਦੀ ਦੀ ਜਿਹੜੀ ਉਸ ਵੇਲੇ ਸੀ, ਉਹਦੇ 52 ਅੱਖਰ ਸੀ। ਸਾਡੇ ਹੁਣ 34 ਨੇ, 35 ਨਹੀਂ ਹੈਗੇ। ਊੜਾ ਅੱਖਰ ਨਹੀਂ ਹੁੰਦਾ, ਊੜੇ ਨੂੰ ਅੱਖਰ ਨਹੀਂ ਮੰਨਿਆ, ਊੜਾ ਅੱਖਰਾਂ ਤੋਂ ਬਾਹਰ ਹੈ। 34 ਅੱਖਰ ਮੈਂ ਲਿਖਿਆ ਨਾ, ਤਾਂ ਹੀ ਅਸੀਂ 35 ਮੰਨਦੇ, 34 ਅੱਖਰਾਂ ਦਾ ਗਿਆਨ।
ਕਹਿੰਦਾ 52 ਅੱਖਰ ਨੇ ਮੇਰੇ ਕੋਲ, ਤਿੰਨ ਲੋਕ ਦਾ ਗਿਆਨ, ਸਾਰਾ ਗਿਆਨ ਮੈਂ 52 ਅੱਖਰਾਂ ਦੇ ਵਿੱਚ ਬੰਦ ਕਰ ਦਿੰਦਾ। 52 ਅੱਛਰ ਲੋਕ ਤ੍ਰੈ, ਸਭ ਕੁਝ ਹੀ ਨਹੀਂ। ਤਿੰਨ ਲੋਕ ਦਾ ਗਿਆਨ ਬੋਲਿਆ ਜਾ ਸਕਦਾ, ਪਰ ਤਿੰਨ ਲੋਕ ਦੇ ਵਿੱਚ ਜਿਹੜੀ ਆਤਮਾ ਉਹਦੇ ਬਾਰੇ ਕੁਝ ਨਹੀਂ ਬੋਲਿਆ ਜਾ ਸਕਦਾ, ਕਿਉਂ ਦੀਂਹਦੀ ਹੋਣੀ ਹੈ। ਉਹਦਾ ਤਾਂ ਅਤਾ ਪਤਾ ਹੀ ਦੱਸਿਆ ਜਾ ਸਕਦਾ, ਜਿਵੇਂ ਕੋਈ ਬੁਝਾਰਤ ਦਾ ਅਤਾ ਪਤਾ ਦੱਸਦੇ ਆ ਨਾ ਮੈਂ, ਫੇਰ ਵੀ ਜਿਹੜੀ ਆਤਮਾ ਹੈ ਤਿੰਨ ਲੋਕ ਦੇ ਵਿੱਚ ਉਹਦੇ ਬਾਰੇ ਅਤਾ ਪਤਾ ਤਾਂ ਦੱਸਾਂਗੇ। ਕਿਸੇ ਜਿਵੇਂ ਬਾਤ ਪਾਈ ਦੀ ਉਹਦਾ ਅਤਾ ਪਤਾ ਦੱਸੀਦਾ, ਉਹਦਾ ਅਤਾ ਪਤਾ ਹੀ ਹੈ, ਉਹ ਬੁੱਝਣੀ ਓ ਪੈਣੀ ਹੈ। ਅਖੀਰ ਕੀ ਦੱਸਿਆ? ਉਹ ਕਹਿੰਦਾ ਸੋਈ ਮੁੜ ਕੇ ਤੂੰ ਭਇਆ ਜਾ ਕੋ ਕਹਤਾ ਔਰ, ਜਿਹਨੂੰ ਤੂੰ ਹੋਰ ਸਮਝਦਾ ਰੱਬ ਪਰਮਾਤਮਾ, ਓਏ ਉਹ ਆਪ ਹੀ ਹੈ ਤੂੰ। ਜਦ ਤੂੰ ਇੱਕ ਹੋ ਜਾਏਗਾ ਤੂੰ ਹੀ ਹੈ ਉਹ, ਤੇਰੀ ਉਹ ਗੱਲ ਹੈ ਗੁਰਬਾਣੀ 'ਚ, ਹੋਰ ਕਿਸੇ ਦੀ ਨਹੀਂ ਹੈ। ਗੁਰਬਾਣੀ 'ਚ ਕਿਹਦੀ ਗੱਲ ਹੈ? ਹਰ ਕਿਸੇ ਦੀ ਗੱਲ ਹੈ ਗੁਰਬਾਣੀ 'ਚ। ਪਹਿਲਾਂ ਉਹਨੂੰ ਦੱਸਿਆ ਤੂੰ ਦਾਲ ਹੈ, ਦੋ ਥਾਂ ਹੈ। ਫਿਰ ਉਹਨਾਂ ਕੇ ਇੱਕ ਹੋਇਆ ਤਾਂ ਉਗਵੈ, ਜੇ ਤੂੰ ਇੱਕ ਹੋਏ ਮੈਂ ਤੂੰ ਵੀ ਉਹੀ ਏਕਾ ਤੂੰ ਹੈ ਜਿਹੜਾ ਇੱਕ ਓੰਕਾਰ ਦੇ ਪਹਿਲਾਂ ਲਿਖਿਆ ਹੋਇਆ ਹੈ। ਓੰਕਾਰ ਇਕੱਠਾ ਨਹੀਂ ਹੈ ਕਿਸੇ ਦਾ ਨਾਮ, ਓੰਕਾਰ ਅੱਡ ਹੈ, ਇੱਕ ਅੱਡ ਹੈ। ਗੁਰਾ ਇੱਕ ਦੇ ਬੁਝਾਈ, ਇੱਕ ਕੀ ਹੈ ਮੈਨੂੰ ਇਹ ਬੁਝਾ ਦੇ। ਇੱਕ ਆਪ ਵੀ ਤਾਂ ਇੱਕ ਹੀ ਹੈ, ਦੋ ਥਾਂ ਹੋਇਆ ਹੋਇਆ ਤੇ ਜਿੱਤੀ ਹੋਈ ਹੈ ਹੁੰਦੀ ਹੈ। ਤਾਂ ਆਪਣੇ ਆਪ ਨੂੰ ਜਾਣਨਾ, ਹੋਰ ਕਿਸੇ ਨੂੰ ਨਹੀਂ ਜਾਣਨਾ। ਇਸ ਕਰਕੇ ਗੁਰਬਾਣੀ 'ਚ ਕਿਸੇ ਦਾ ਗਿਆਨ ਨਹੀਂ, ਆਤਮ ਗਿਆਨ। ਆਤਮ ਗਿਆਨ ਬੁੱਝਣ ਵਾਲੀ ਚੀਜ਼ ਹੈ ਗੁਰਬਾਣੀ 'ਚੋਂ, ਬਾਕੀ ਸਭ ਸਮਝਣ ਵਾਲੀ ਚੀਜ਼ ਹੈ। ਬਾਕੀ ਤਾਂ ਸਭ ਸਮਝਣ ਵਾਲੀ ਚੀਜ਼ ਹੈ, ਪਰ ਜੋ ਆਤਮਾ ਬਾਰੇ ਗੱਲ ਕਹੀ ਹੋਈ ਹੈ ਗੁਰਬਾਣੀ 'ਚ, ਉੱਥੇ ਬੁੱਝਣ ਵਾਲੀ ਚੀਜ਼, ਉਹ ਕਹੀ ਨਹੀਂ ਜਾ ਸਕਦੀ ਉਹ ਆਤਮਾ ਬਾਰੇ। ਸੰਸਾਰ 'ਚ ਆਤਮਾ ਵਰਗੀ ਕੋਈ ਚੀਜ਼ ਹੈ ਨਹੀਂ, ਅੱਖਾਂ ਨੂੰ ਦੀਂਹਦੀ ਨਹੀਂ, ਸਾਡੇ ਗਿਆਨ ਇੰਦਰੀਆਂ ਤੇ ਪਰੇ ਹੈ। ਉਹਦੇ ਬਾਰੇ ਕਿਹਾ ਹੋਇਆ ਬਹੁਤ ਕੁਝ ਹੈ, ਪਰ ਫਿਰ ਵੀ ਬੁੱਝਣ ਵਾਲੀ ਹੈ।